Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਜਿੱਥੇ ਦੇਸ਼ ਭਰ ਵਿੱਚ ਮਹਾਂ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਸ਼ਰਧਾ ਅਤੇ ਉਤਸ਼ਾਹ ਪੂਰਵਕ ਮਨਾਇਆ ਗਿਆ, ਉੱਥੇ ਅੱਜ ਕਾਦੀਆਂ ਵਿਖੇ ਵੀ ਮਹਾਂ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਬੜੀ ਸ਼ਰਧਾ ਅਤੇ ਉਤਸ਼ਾਹ ਪੂਰਵਕ ਮਨਾਇਆ ਗਿਆ। ਅੱਜ ਇਸ ਪਵਿੱਤਰ ਤਿਉਹਾਰ ਦੇ ਮੌਕੇ ਤੇ ਸਵੇਰ ਤੋਂ ਹੀ ਸ਼ਿਵਾਲਾ ਮੰਦਿਰ ਵਿਖੇ ਸ਼ਰਧਾਲੂਆਂ ਦੀ ਭਾਰੀ ਭੀੜ ਵੇਖਣ ਨੂੰ ਮਿਲੀ। ਉੱਥੇ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੇ ਲੋਕਾਂ ਵੱਲੋਂ ਵੱਡੇ ਪੱਧਰ ਤੇ ਲੰਗਰਾਂ ਦਾ ਆਯੋਜਨ ਕੀਤਾ ਗਿਆ ਸੀ। ਵਿਸ਼ੇਸ਼ ਤੌਰ ਤੇ ਬੁੱਟਰ ਰੋਡ ਛੋਟਾ ਬਾਜ਼ਾਰ ਵਿਖੇ ਆਸ਼ੀਸ਼ ਜੁਲਕਾ ਵੱਲੋਂ, ਬੱਸ ਸਟੈਂਡ ਦੇ ਨਜ਼ਦੀਕ ਅਸ਼ੋਕ ਨਈਅਰ ਵੱਲੋਂ ਅਤੇ ਇਸੇ ਤਰ੍ਹਾਂ ਬੁੱਟਰ ਰੋਡ ਤੇ ਸ਼ਿਵ ਸ਼ਕਤੀ ਨੌਜਵਾਨ ਸਭਾ ਵੱਲੋਂ ਲੰਗਰ ਲਗਾਇਆ ਗਿਆ।
ਜੈਕਾਰਾ ਏ ਵੀਰ ਬਜਰੰਗੇ। ਅੱਜ ਸ਼ਿਵਰਾਤਰੀ ਦੇ ਪਾਵਨ ਅਵਸਰ ਦੇ ਉੱਤੇ ਸ਼ਿਵ ਸ਼ਕਤੀ ਨੌਜਵਾਨ ਸਭਾ ਵੱਲੋਂ ਕਾਲਜ ਰੋਡ ਤੇ, ਜੋ ਕਿ ਬੜੇ ਲੰਮੇ ਸਮੇਂ ਤੋਂ ਲੰਗਰ ਦੀ ਸੇਵਾ ਕਰਦੇ ਰਹੇ ਨੇ ਸ਼ਿਵਰਾਤਰੀ ਦੇ ਉੱਪਰ, ਹੋਰ ਵੀ ਸਾਰੇ ਜਿੰਨੇ ਵੀ ਧਾਰਮਿਕ ਤਿਉਹਾਰ ਆਉਂਦੇ ਨੇ ਉਹਨਾਂ ਦੇ ਉੱਤੇ ਆਪਣੀ ਵੱਧ ਚੜ੍ਹ ਕੇ ਸੇਵਾ ਦਾ ਯੋਗਦਾਨ ਕਰਦੇ ਨੇ। ਅੱਜ ਵੀ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਉੱਤੇ ਇਹਨਾਂ ਨੇ ਲੰਗਰ ਦੀ ਸੇਵਾ ਕੀਤੀ ਹੈ। ਪ੍ਰਭੂ ਦੇ ਨਾਮ ਦਾ ਗੁਣਗਾਨ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਪਰਮਾਤਮਾ ਨੇ ਸਿਖਾਇਆ ਇਹੀ ਹੈ ਕਿ ਜਿਹੜਾ ਇਨਸਾਨ ਇੱਥੇ ਆ ਕੇ ਲੋਕਾਂ ਦੀ ਸੇਵਾ ਕਰੇਗਾ, ਸਮਝ ਲਓ ਕਿ ਪਰਮਾਤਮਾ ਦੀ ਸੇਵਾ, ਤੇ ਉਹਦੇ ਉੱਤੇ ਪੂਰਾ ਪਹਿਰਾ ਦੇ ਕੇ ਸਾਡੇ ਅਸ਼ੋਕ ਕੁਮਾਰ ਜੀ ਪ੍ਰਧਾਨ, ਰਮੇਸ਼ ਕੁਮਾਰ ਜੀ ਪ੍ਰਧਾਨ, ਵਿਜੇ ਕੁਮਾਰ ਜੀ, ਸੋਮਨਾਥ ਜੀ ਸਰਪ੍ਰਸਤ, ਸਾਰੀ ਟੀਮ ਹੀ ਜਿੰਨੀ ਵੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ ਸਮਾਜ ਨੂੰ ਵਧੀਆ ਦੇਣ ਵਾਸਤੇ ਪਰਮਾਤਮਾ ਦੇ ਨਾਮ ਦੇ ਉੱਤੇ। ਮੈਂ ਇਹਨਾਂ ਸਾਰਿਆਂ ਨੂੰ ਇਸ ਪਾਵਨ ਦਿਨ ਦੇ ਉੱਤੇ ਵਧਾਈ ਦਿੰਦਾ ਤੇ ਸਮੁੱਚੀ ਦੁਨੀਆ ਦੇ ਵਿੱਚ ਸਾਰੀ ਸੰਗਤ ਜਿੰਨੀ ਵੀ ਪਰਮਾਤਮਾ ਦੇ ਲੋਕਾਈ ਵਸਦੀ ਹੈ, ਸਾਰਿਆਂ ਨੂੰ ਇਸ ਪਾਵਨ ਦਿਨ ਤੇ ਬਹੁਤ ਬਹੁਤ ਵਧਾਈ। ਹਰ ਹਰ ਮਹਾਦੇਵ।
ਕੁਮਾਰ ਛਾਬੜਾ, ਪੂਰਬ ਮੰਡਲ ਪ੍ਰਧਾਨ ਭਾਜਪਾ। ਅੱਜ ਦੇ ਬਹੁਤ ਵੱਡੇ ਦਿਨ ਸ਼ਿਵਰਾਤਰੀ ਦੇ ਦਿਨ ਦੀਆਂ, ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਸਮੂਹ ਜਗਤ ਨੂੰ, ਸਮੂਹ ਮਾਨਵਤਾ ਨੂੰ। ਭਗਵਾਨ ਭੋਲੇਨਾਥ ਦੀ ਕਿਰਪਾ ਹਮੇਸ਼ਾ ਸਾਰਿਆਂ ਤੇ ਬਣੀ ਰਹੇ। ਜੈ ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਮਹਾ ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਇਹ ਬੁੱਟਰ ਰੋਡ ਤੇ ਸਥਿਤ ਦੁਰਗਾ ਔਰ ਇਹਨਾਂ ਦੇ ਸਾਰੇ ਭਰਾਵਾਂ ਵੱਲੋਂ ਇਹ ਲੰਗਰ ਲਗਾਇਆ ਗਿਆ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਸਾਰੇ ਦੇਸ਼ ਵਿੱਚ, ਪੂਰੇ ਵਿਸ਼ਵ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਇਹਦੇ ਤਹਿਤ ਅੱਜ ਵੱਖ-ਵੱਖ ਸਥਾਨਾਂ ਦੇ ਉੱਤੇ ਲੰਗਰ ਦੇ ਨਾਲ-ਨਾਲ ਵੱਖ-ਵੱਖ ਪਕਵਾਨਾਂ ਦੇ ਲੰਗਰਾਂ ਦਾ ਆਯੋਜਨ ਕੀਤਾ ਗਿਆ ਹੈ। ਇਸ ਦਿਨ ਦੇ ਲਈ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਵਿਸ਼ਵ ਦੇ ਜਿੰਨੇ ਵੀ ਬਖਸ਼ਿੰਦੇ ਰਹਿੰਦੇ, ਇਹਨਾਂ ਨੂੰ ਮੈਂ ਆਪਣੇ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਇੱਕ ਦੂਜੇ ਨਾਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਰਹੀਏ। ਧੰਨਵਾਦ ਜੀ।
ਹਾਂਜੀ, ਬੰਮ ਬੰਮ ਬੋਲੇ। ਅੱਜ ਦੇ ਇਸ ਪਰਵ ਉਤਸਵ ਦੇ ਉੱਤੇ ਮੈਂ ਹਾਰਦਿਕ ਹਰ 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 ਨਾਗਰਿਕ ਦਾ ਸਵਾਗਤ ਕਰਦਾ ਹਾਂ। ਇਸ ਖੁਸ਼ੀ ਦੇ ਮੌਕੇ ਦੇ ਉੱਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਵੀ ਇਹ ਖੁਸ਼ੀ ਭਰਿਆ ਵਾਤਾਵਰਨ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਕਰਦੇ ਰਹੀਏ ਔਰ ਸ੍ਰਿਸ਼ਟੀ ਦੇ ਉੱਤੇ ਸੁੱਖ ਸ਼ਾਂਤੀ ਦੀ ਅਪੀਲ ਕਰਦੇ ਹਾਂ। ਇਹ ਸਾਰਾ ਸਹਿਯੋਗ ਜਿਹੜਾ ਹੈ ਸਾਡੇ ਸੇਵਾਦਾਰਾਂ ਨੇ ਔਰ ਜਿਹੜੇ ਯੋਗਦਾਨ ਦੇ ਰਹੇ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ ਤੇ welcome ਕਰਦੇ ਹਾਂ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਔਰ ਇਸ ਪਰਵ ਦੇ ਉੱਤੇ ਲੰਗਰ ਲਗਾ ਕੇ ਵਿਵਸਥਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਆਪ ਸਭ ਜੀ ਦਾ। ਇਸ ਸ਼ੁਭ ਅਵਸਰ ਦੇ ਉੱਤੇ ਬਹੁਤ ਬਹੁਤ ਮਨੋਕਾਮਨਾ ਔਰ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹੋਏ ਆਪ ਸਭ ਜੀ ਦਾ ਸਵਾਗਤ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ।